Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਪਰਮਾਤਮਾ ਕਰੇ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ ਜੀ। ਤੇ ਲਓ ਜੀ, ਸ਼ਾਮ ਦੇ ਸਵਾ ਸੱਤ ਦਾ ਟਾਈਮ ਜਿਹੜਾ ਹੋ ਗਿਆ। ਲਾਈਟ ਆਪਾਂ ਬਾਹਰਲੀ ਔਨ ਕਰਤੀ ਤੇ ਦੇਖੋ ਇੱਥੇ ਆਪਾਂ ਰੱਖੇ ਹੋਏ ਨੇ ਜਿਹੜੇ ਪੌਦੇ ਇਸ ਜਗ੍ਹਾ ਤੇ, ਠੀਕ ਆ ਜੀ। ਇੱਥੇ ਇਹਨਾਂ ਨੂੰ ਇਹ ਆ ਵੀ ਜੇ ਸਨਲਾਈਟ ਨਹੀਂ ਮਿਲੂਗੀ ਹਨਾ, ਤਾਂ ਇਹਨਾਂ ਨੂੰ ਆਹ ਵਾਲੀ ਲਾਈਟ ਦੀ ਜਿਹੜੀ ਹੈ ਰੋਸ਼ਨੀ ਮਿਲੂਗੀ, ਆਹ ਵਾਲੀ ਲਾਈਟ ਦੀ, ਕਿਉਂਕਿ ਇਹ ਵੀ ਇੱਕ ਸਨਲਾਈਟ ਦਾ ਕੰਮ ਕਰਦੀ ਹੈ। ਪੂਰੀ ਰਾਤ ਜਿਹੜੀ ਇਹ ਆਪਣੀ ਲਾਈਟ ਆ ਨਾ, ਇਹ ਜਗਦੀ ਰਹਿੰਦੀ ਹੈ, ਬੱਲਬ ਜਾਣੀ ਕਿ ਜਗਦਾ ਹੀ ਹੈ ਪੂਰੀ ਰਾਤ। ਤੇ ਇੱਕ ਜਿਹੜਾ ਮਨੀ ਪਲਾਂਟ ਹੋਰ ਇੱਥੇ ਸੀਗਾ, ਇਹ ਸੁੱਕ ਗਿਆ ਸੀ ਦੁਬਾਰਾ, ਇਹ ਨਾ ਬੱਚਿਆਂ ਨੇ ਪੱਟਤਾ ਸੀਗਾ, ਇਹ ਦੁਬਾਰਾ ਇਹ ਥੋੜਾ ਜਿਹਾ ਫੁੱਟਣ ਲੱਗ ਗਿਆ। ਇਹਨੂੰ ਵੀ ਇੱਥੇ ਸਨਲਾਈਟ ਲਾਈਟ ਆ ਜਿਹੜੀ ਵਧੀਆ ਮਿਲੂਗੀ, ਠੀਕ ਆ ਜੀ। ਇਹਦੀ ਮਤਲਬ ਸਨਲਾਈਟ ਇਹਨੂੰ ਰੀਅਲ ਨਹੀਂ ਮਿਲਣੀ, ਇਹ ਵਾਲੇ ਬੱਲਬ ਦੀ ਮਿਲੂਗੀ, ਠੀਕ ਆ ਜੀ। ਤੇ ਰੋਸ਼ਨੀ ਇਹਨੂੰ ਪਊਗੀ, ਉਹ ਵੀ ਇੱਕ ਸਨਲਾਈਟ ਦਾ ਜੋ ਕਿ ਕੰਮ ਕਰਦੀ ਆ ਹਨਾ, ਜਿਹੜੀ ਇਹ ਬਿਜਲੀ ਦੀ ਰੋਸ਼ਨੀ ਹੁੰਦੀ ਆ। ਤੇ ਲਓ ਜੀ, ਵਧੀਆ ਲੱਗਦਾ ਜੀ। ਇੱਥੇ ਆਪਾਂ ਹੁਣ ਖਾਣਾ ਬਣਾਉਣੇ ਆ, ਦੇਖੋ ਆ ਖਾਣਾ ਨਹੀਂ ਮਤਲਬ ਸਬਜ਼ੀ ਵਗੈਰਾ ਬਣਾਉਣੀ ਆ ਤਾਂ ਵੀ ਇੱਕ ਆਪਣਾ ਘੈਂਟ ਵਿਊ ਆਊਗਾ ਹਨਾ। ਆ ਦੇਖੋ ਸੋਹਣਾ ਵਿਊ ਆਊਗਾ। ਤੇ ਬਾਕੀ ਤਾਂ ਮੇਨ ਜਿਹੜਾ ਸੀਗਾ ਇੱਥੇ ਰੱਖਣ ਦਾ ਇਹਨਾਂ ਨੂੰ, ਉਹ ਸਿਰਫ ਇਹ ਆ ਵੀ ਧੁੱਪ ਤੋਂ ਬਚਣ ਵਿਚਾਰੇ। ਮੈਨੂੰ ਇਹਨਾਂ ਦਾ ਬਹੁਤ ਜ਼ਿਆਦਾ ਉਹ ਹੁੰਦਾ ਹੈਗਾ, ਕਿਉਂਕਿ ਇਸ ਵਾਰ ਤਾਂ ਮੇਰੇ ਬਹੁਤ ਜ਼ਿਆਦਾ ਪੌਦੇ ਮਰ ਚੁੱਕੇ ਨੇ, ਬਹੁਤ ਬਸ ਘਟਦੇ ਹੀ ਜਾਂਦੇ ਨੇ, ਘਟਦੇ ਹੀ ਜਾਂਦੇ ਨੇ। ਤੇ ਚਲੋ ਜੀ, ਦੇਖੋ ਉੱਧਰ ਮਸੀਤ ਦੇ ਵਿੱਚ ਲਾਈਟਾਂ ਲੱਗ ਗਈਆਂ, ਆਹ ਦੇਖੋ ਲੜੀਆਂ ਨੇ ਇਹ ਉੱਪਰ ਲੱਗੀਆਂ ਹੋਈਆਂ, ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ। ਤੇ ਹਜੇ ਕੱਪੜੇ ਉਤਾਰਨੇ ਨੇ ਪਏ ਨੇ ਹਜੇ। ਮੈਂ ਥੋੜ੍ਹਾ ਜਿਹਾ ਵੀਡੀਓ ਦਾ ਕੰਮ ਕੀਤਾ ਤੇ ਪੈਕਿੰਗ ਜਾਣਾ ਸਵੇਰੇ ਅਸੀਂ ਮੇਰੀ ਨਣਦ ਦੇ ਘਰ ਜਾਣਾ, ਤੇ ਸ਼ੁਰੂ ਕਰੀ ਜਾਂਦੀ ਹਾਂ ਕੱਪੜੇ ਪ੍ਰੈਸ ਕਰੀ ਜਾਂਦੀ ਹਾਂ, ਆਪਣੇ ਦੇਖੀ ਜਾਂਦੀ ਹਾਂ ਪਾ ਪੂ ਕੇ ਵੀ ਕਿਵੇਂ ਨੇ ਸੈੱਟ ਨੇ ਹਨਾ, ਕਿਉਂਕਿ ਨਵੇਂ ਸੂਟਾਂ ਦੀ ਟੈਨਸ਼ਨ ਹੋ ਜਾਂਦੀ, ਵੈਸੇ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ, ਪਰ ਫਿਰ ਵੀ ਇਹ ਹੋ ਜਾਂਦਾ ਵੀ ਥੋੜ੍ਹਾ ਬਹੁਤਾ ਵੀ ਹੋ ਓਹ ਹੋ ਮੈਂ ਚਾਹ ਰੱਖੀ ਸੀ। ਚਾਹ ਤੁਸੀਂ ਕਹੋਗੇ ਕਿਹੜੇ ਟਾਈਮ ਦੀ ਚਾਹ, ਮੈਂ ਚਾਹ ਲਵਰ ਹਾਂ ਜੀ। ਤੇ ਚਾਹ ਰੱਖੀ ਸੀਗੀ, ਉਬਲ ਗਈ ਉਬਲ ਗਈ ਉਬਲ ਗਈ, ਗੋਡ ਥੱਲੇ ਨਿਕਲੀ ਨਹੀਂ ਹੈਗੀ ਬਾਹਰ। ਪਤਾ ਕਿਉਂ ਅੱਜ ਮੈਨੂੰ ਦੁਪਹਿਰ ਵਾਲੀ ਚਾਹ ਨਹੀਂ ਮਿਲੀ। ਹਜੇ ਸਬਜ਼ੀ ਨੂੰ ਤੜਕਾ ਲਾਉਣਾ, ਮੈਂ ਆਲੂ ਬਣਾ ਰਹੀ ਹਾਂ, ਆਲੂ ਉਬਲਣ ਦੇ ਲਈ ਉਬਾਲ ਕੇ ਰੱਖ ਤੇ, ਤੇ ਕਹਿੰਦੇ ਨੇ ਉਬਾਲ ਕੇ ਰੱਖ ਤੇ ਆਲੂ ਬਾਟੀ ਦੇ ਵਿੱਚ ਪਾਉਣੀ ਸੀ ਚਾਹ, ਕਿੱਥੇ ਆ ਅਸੀਂ ਚਾਹ ਮੈਨੂੰ ਦੁਪਹਿਰੇ ਅੱਜ ਅਸੀਂ ਬਣਾਈ ਨਹੀਂ ਜੀ, ਕਲੇਰ ਸਾਹਿਬ ਜਵਾਬ ਦੇ ਗਏ, ਉਹ ਕਹਿੰਦੇ ਮੈਂ ਨਹੀਂ ਪੀਣੀ। ਪਿੰਦਰ ਚਲਿਆ ਗਿਆ ਸੀ ਅੱਜ ਆਪਣੀ ਭੂਆ ਕੋਲ, ਉਹ ਚਲਿਆ ਗਿਆ ਸੀਗਾ ਦੋ ਢਾਈ ਵਜੇ ਚਲਿਆ ਗਿਆ ਸੀ। ਸਨੀ ਆਇਆ ਨਹੀਂ ਹੈਗਾ ਜੀ ਅੱਜ। ਮੈਨੂੰ ਐ ਸੀ ਵੀ ਸਨੀ ਆਊਗਾ ਤੇ ਉਦੋਂ ਬਣਾਉਂਗੀ, ਪਰ ਉਦੋਂ ਵੀ ਨਹੀਂ, ਫਿਰ ਸਨੀ ਨਹੀਂ ਆਇਆ, ਫਿਰ ਬਣੀ ਨਹੀਂ ਚਾਹ। ਹੁਣ ਮੈਨੂੰ ਕਿਉਂਕਿ ਦੁਪਹਿਰ ਵਾਲੀ ਚਾਹ ਨਾ ਮਿਲੀ ਹੋਵੇ, ਈਵਨਿੰਗ ਵਾਲੀ ਦਾ ਵੀ ਮੈਨੂੰ ਥੋੜਾ ਜਿਹਾ ਹੈਗਾ ਗਾ ਛਿੱਕ ਛਿੱਕ ਛਿੱਕ, ਜ਼ੁਕਾਮ ਨਾਲ ਬਹੁਤ ਬੁਰਾ ਹਾਲ ਆ। ਤੇ ਚਲੋ ਜੀ, ਚਾਹ ਪੀ ਕੇ ਮਿਲਦੇ ਸਾਨੂੰ ਫਿਰ। ਨਾਲ ਦਾ ਕੱਪੜੇ ਪਾਉਣੇ ਆ ਅੱਜ ਬੈਗਾਂ ਵਿੱਚ, ਬੈਗ ਵਿੱਚ ਕੱਪੜੇ ਪਾਉਣੇ ਹੈਗੇ, ਉਹ ਪਾ ਕੇ ਆਪਾਂ ਫਿਰ ਉਹ ਕਰਦੇ। ਜੋਤ ਮੈਂ ਜਗਾਤੀ, ਆ ਦੇਖੋ ਠੀਕ ਠੀਕ ਹੈ ਜੀ, ਜੋਤ ਆਪਾਂ ਜਗਾਤੀ। ਤੇ ਆਹ ਦੇਖੋ, ਚਾਹ ਪੀ ਲਾ ਪਹਿਲਾਂ, ਫਿਰ ਸਬਜ਼ੀ ਨੂੰ ਤੜਕਾ ਲਾਉਣਾ। ਥੋੜਾ ਜਿਹਾ ਆਟਾ ਗੁੰਨਣਾ ਪਊ ਇੱਕ ਜਣੇ ਲਈ, ਚਾਹੇ ਮੇਰੇ ਲਈ ਚਾਹੇ ਕਲੇਰ ਸਾਹਿਬ ਲਈ ਲਾ ਲਓ, ਇੱਕ ਜਣੇ ਲਈ ਆਟਾ ਗੁੰਨਣਾ ਪਊਗਾ। ਚਲੋ ਜੀ, ਅੰਦਰ ਬਹਿ ਕੇ ਚਾਹ ਪੀਂਦੇ ਹਾਂ, ਫਿਰ ਕੱਪੜੇ ਉਤਾਰਦੇ ਹਾਂ ਬਾਹਰੋਂ ਤੇ ਕੱਪੜੇ ਪੈਕ ਕਰਦੇ ਹਾਂ, ਬੈਗ ਪੈਕ। ਚਾਹ ਪੀ ਲਈ ਤੇ ਇੱਧਰ ਕੱਪੜੇ ਰੱਖੇ ਪਏ ਨੇ ਸਾਰੇ, ਕੱਢ ਕੇ ਇਹਨਾਂ ਨੂੰ ਆ ਕੇ ਜਿਹੜੇ ਇੱਕ ਦੋ ਨੇ ਕਿ ਪ੍ਰੈਸ ਕਰਨ ਵਾਲੇ ਪ੍ਰੈਸ ਕਰੂੰਗੀ, ਫਿਰ ਬੈਗ ਵਿੱਚ ਪਾ ਕੇ ਰੱਖ ਦਾਂਗੇ। ਸਵੇਰੇ ਜਲਦੀ ਜਾਣਾਗਾ, ਸਾਢੇ ਕੁ ਸੱਤ ਸੋਚਿਆ ਹੋਇਆ ਵੀ ਜਾਵਾਂਗੇ। ਤੇ ਲਓ ਜੀ, ਹੁਣ ਆਪਾਂ ਪਹਿਲਾਂ ਖਾਣਾ ਬਣਾ ਲਈਏ ਸਬਜ਼ੀ। ਮੇਰਾ ਬੋਰਡ ਪਤਾ ਨਹੀਂ ਕਿੱਥੇ ਆ, ਟ੍ਰਾਈਪੋਡ ਜੀ। ਦੇਖ ਰਹੇ ਆ ਤੁਹਾਡੇ ਕਮੈਂਟ ਵੀ ਨਾਲ ਆਪਾਂ, ਮੈਨੂੰ ਵੀ ਟਾਈਮ ਮਿਲਿਆ ਦੇਖੂੰਗੀ ਰੀਡ ਕਰਕੇ ਕਿਵੇਂ ਕਿਵੇਂ ਕਮੈਂਟ ਆਏ ਨੇ ਤੁਹਾਡੇ। ਮੈਂ ਪੁੱਛਿਆ ਸੀ ਨਾ ਸੂਟ ਕਿਹੜਾ ਪਾ ਕੇ ਜਾਵਾਂ, ਤੇ ਦੇਖਦੇ ਆ। ਚਲੋ ਜੀ, ਪਹਿਲਾਂ ਟ੍ਰਾਈਪੋਡ ਤੇ ਨਾ ਆਪਾਂ ਕੈਮਰਾ ਸੈੱਟ ਕਰ ਲਈਏ। ਲਓ ਜੀ, ਹੁਣ ਆਪਾਂ ਆਲੂ ਉਬਾਲੇ ਸੀਗੇ ਤਿੰਨ ਤਿੰਨ ਜਣੇ ਲਈ। ਮੈਨੂੰ ਇਹ ਸੀ ਕਾਫੀ ਸਾਡੇ ਤਿੰਨ ਜਣੇ ਲਈ, ਕਿਉਂਕਿ ਮੈਂ ਤੇ ਪਿੰਦ ਸਨੀ ਕਲੇਰ ਸਾਹਿਬ ਤਿੰਨ ਹੀ ਸੀਗੇ, ਪਰ ਹੁਣ ਸਨੀ ਆਉਂਦਾ ਨਹੀਂ ਹੈਗਾ, ਕਲੇਰ ਸਾਹਿਬ ਤੇ ਮੈਂ ਹੀ ਰਹਿ ਗਈ। ਆਲੂ ਦਾ ਸਾਈਜ਼ ਵੀ ਕਾਫੀ ਵੱਡਾ ਹੈਗਾ। ਚਲੋ ਵਿੱਚ ਆਹ ਹਰੇ ਪਿਆਜ਼ ਨੇ ਇਹ ਪਾ ਲੂੰਗੀ, ਹਰੀਆਂ ਮਿਰਚਾਂ ਤੇ ਥੋੜੇ ਜਿਹੇ ਆਪਣੇ ਕੋਲ ਉਹ ਪਿਆ ਬਾਥੂ ਕੱਟਿਆ। ਬਸ ਇਸੇ ਤਰ੍ਹਾਂ ਆਪਾਂ ਮਿਕਸ ਜੀ ਸਬਜ਼ੀ ਬਣਾ ਲਾਂਗੇ, ਸੁੱਕੀ ਬਣਾ ਲੂੰਗੀ ਹੁਣ ਮੈਂ। ਅਸੀਂ ਦੋ ਜਣੇ ਤਾਂ ਹੈਗੇ ਹੀ ਆ। ਬਸ ਇਹ ਵੀ ਹੁਣ ਤਾਂ ਇੰਨੀ ਭੁੱਖ ਹੀ ਨਹੀਂ ਲੱਗਦੀ ਵੀ ਸਵੇਰੇ ਜਾਣਾ ਗਾ। ਸਵੇਰੇ ਆਪਾਂ ਕੁਝ ਖਾ ਕੇ ਨਹੀਂ ਜਾਣਾ ਹੈਗਾ, ਸਵੇਰੇ ਤਾਂ ਆਪਾਂ ਐਵੇਂ ਹੀ ਜਾਣਾ, ਕਿਉਂਕਿ ਕਲੇਰ ਸਾਹਿਬ ਇੰਨੇ ਜਲਦੀ ਕੁਝ ਖਾਂਦੇ ਹੀ ਨਹੀਂ ਹੈਗੇ, ਫਿਰ ਮੈਂ ਆਪਣੇ ਲਈ ਕੀ ਬਣਾਉਂਗੀ, ਹਨਾ। ਲਓ ਜੀ, ਲਸਣ ਨੂੰ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ ਮੈਸ਼ ਜਿਹਾ ਮਾੜਾ ਜਿਹਾ, ਕਿਉਂਕਿ ਹੁਣ ਮੈਨੂੰ ਕੁੱਟਣ ਕੱਟਣ ਦਾ ਇੰਨਾ ਹੋਇਆ ਨਹੀਂ ਟਾਈਮ, ਲੇਟ ਹੋ ਗਈ ਮੈਂ ਪਹਿਲੀ ਮੈਂ। ਕਲੇਰ ਸਾਹਿਬ ਮੇਰੀਆਂ ਵਾਲੀਆਂ ਫੜਨ ਗਏ ਨੇ, ਸੁਨਿਆਰ ਆਇਆ ਨਹੀਂ ਸੀਗਾ ਹਜੇ, ਉਹ ਕਹਿੰਦੇ ਸਾਢੇ ਸੱਤ ਵਜੇ ਆਊਗਾ। ਉਹ ਵਿਚਾਰੇ ਉਹ ਕੰਮ ਕਰਦੇ ਫਿਰਦੇ ਨੇ। ਕੁਛ ਨਹੀਂ ਹੋਇਆ, ਇੰਨੇ ਦਿਨਾਂ ਦੀ ਤਿਆਰੀ, ਸੋਚਿਆ ਸੀ ਵੀ ਆਹ ਕਰਾਂਗੇ ਆਹ ਕਰਾਂਗੇ, ਕੁਛ ਵੀ ਨਹੀਂ ਹੋਇਆ ਕਿਉਂਕਿ ਬਿਜ਼ੀ ਬਹੁਤ ਜ਼ਿਆਦਾ ਚੱਲ ਰਿਹਾ। ਮੈਂ ਬਿਜ਼ੀ ਨਹੀਂ ਚੱਲ ਰਹੀ, ਕਲੇਰ ਸਾਹਿਬ, ਪਿੰਦਰ, ਬੱਚੇ ਇਹ ਬਿਜ਼ੀ ਚੱਲ ਰਹੇ ਨੇਗੇ। ਇਹਨਾਂ ਨੂੰ ਟਾਈਮ ਹੋਊਗਾ ਤਾਂ ਮੈਨੂੰ ਲੈ ਕੇ ਜਾਣਗੇ ਹਨਾ ਸ਼ਹਿਰ, ਪਰ ਇਹਨਾਂ ਕੋਲ ਟਾਈਮ ਨਹੀਂ ਸੀਗਾ। ਚਲੋ ਜੀ, ਮੈਂ ਕਿਹਾ ਕੋਈ ਗੱਲ ਨਹੀਂ, ਜਿਵੇਂ ਹੈਗੇ ਉਵੇਂ ਚੱਲਾਂਗੇ। ਚਲੋ ਜੀ, ਪਹਿਲਾਂ ਆਪਾਂ ਨਾਲ ਨਾਲ ਆਲੂ ਛਿੱਲ ਲਈਏ। ਲਓ ਜੀ, ਨਾਲ ਹੀ ਆਪਾਂ ਹਰਾ ਪਿਆਜ਼ ਆ ਜਿਹੜਾ ਉਹ ਕੱਟ ਲੈਂਦੇ ਹਾਂ, ਤੇ ਲਸਣ ਥੋੜਾ ਜਿਹਾ ਮੈਨੂੰ ਲੱਗਿਆ ਘੱਟ। ਜੇ ਤੁਹਾਨੂੰ ਕਾਹਲੀ ਹੋਵੇ ਨਾ ਵੀ ਲਸਣ ਹੁਣ ਆਪਾਂ ਨਹੀਂ ਕੁੱਟ ਸਕਦੇ, ਕੱਟਿਆ ਹੋਇਆ ਨਹੀਂ ਵਧੀਆ ਲੱਗਦਾ, ਉਹਨੂੰ ਬਸ ਇਸ ਤਰ੍ਹਾਂ ਰੱਖਿਆ ਕਰੋ ਕਰਦ, ਇਸ ਤਰ੍ਹਾਂ ਨਾ ਦੱਬ ਦਿਆ ਕਰੋ, ਇਸ ਤਰ੍ਹਾਂ, ਕਿਉਂਕਿ ਕਈ ਵਾਰ ਨਾ ਕੁੰਡਾ ਸੋਟਾ ਚੱਕਣ ਦੀ ਵੀ ਘੋਲ ਹੋ ਜਾਂਦੀ ਆ। ਬਸ ਇਸ ਤਰ੍ਹਾਂ ਦੱਬ ਦਿਓ, ਇਸ ਤਰ੍ਹਾਂ। ਉਦੋਂ ਬਾਅਦ 'ਚ ਐਂ ਕਰਕੇ ਕਰ ਦੋ, ਮਾਰ ਦੋ, ਬਰੀਕ ਹੋ ਜਾਣਾ ਜੀ। ਲਓ ਜੀ, ਹੋ ਗਿਆ ਕੰਮ। ਲਓ ਜੀ, ਹਰੀ ਮਿਰਚ ਤੇ ਟਮਾਟਰ ਵੀ ਆਪਾਂ ਕੱਟ ਲਿਆ। ਬਸ ਇੱਕ ਆਪਾਂ ਪਿਆਜ਼ ਕੱਟ ਲਾਂਗੇ, ਦੂਸਰਾ ਸੁੱਕਾ ਪਿਆਜ਼। ਲਓ ਜੀ, ਜਦੋਂ ਕੋਈ ਸਬਜ਼ੀ ਨਾ ਸੁੱਝੇ ਤਾਂ ਲਟਰਮ ਪਟਰਮ ਕਿਚਨ ਦੇ ਵਿੱਚੋਂ, ਫਰਿੱਜ ਦੇ ਵਿੱਚ ਜੋ ਵੀ ਮਿਲਦਾ ਤੁਹਾਨੂੰ ਇਕੱਠਾ ਕਰਿਆ ਕਰੋ ਤੇ ਸਬਜ਼ੀ ਬਣਾਇਆ ਕਰੋ। ਇਹੋ ਜਿਹੀ ਸਬਜ਼ੀ ਬਹੁਤ ਟੇਸਟੀ ਬਣਦੀ ਨਾਲੇ। ਆਹ ਹੈਗੇ ਆਪਣੇ ਕੋਲੇ ਆਲੂ, ਪਰ ਇਹ ਆਲੂ ਸਾਡੇ ਲਈ ਬਹੁਤ ਜ਼ਿਆਦਾ ਨੇਗੇ ਤੇ ਦੇਖਦੇ ਕੋਈ ਨੀ, ਫਰਿੱਜ 'ਚ ਬਣਾ ਕੇ ਰੱਖਦੇ ਆ, ਰੱਖ ਦੇਵਾਂਗੇ, ਕਈ ਵਾਰ ਜ਼ਰੂਰਤ ਪੈ ਜਾਂਦੀ ਆ। ਮੇਲੇ ਵਾਲੇ ਦਿਨ ਵੀ ਮੈਂ ਦਾਲ ਬਣਾ ਕੇ ਗਈ ਸੀ ਮੂੰਗੀ ਦੀ, ਮਸਰੀ ਦੀ। ਦੂਸਰੇ ਦਿਨ ਫਿਰ ਉਹ ਆਪਣੇ ਨਾ ਗੁਆਂਢੀਆਂ ਦੇ ਕੰਮ ਆ ਗਈ ਸੀਗੀ। ਸਾਡੇ ਨਾਲ ਮੇਲੇ ਤੇ ਗਏ ਸੀ ਸਾਡੇ ਗੁਆਂਢੀ ਤੇ ਫਿਰ ਉਹ ਆ ਗਏ ਸੀ, ਅਸੀਂ ਰਹਿ ਗਏ ਸੀ ਜਿਵੇਂ, ਤਾਂ ਫਿਰ ਉਹਨਾਂ ਦੇ ਉਹ ਦਾਲ ਕੰਮ ਆ ਗਈ ਸੀ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਸਾਡੇ ਫਰਿੱਜ 'ਚ ਦਾਲ ਪਈ ਆ, ਮੈਂ ਕਿਹਾ ਵੀ ਤੁਸੀਂ ਲੈ ਜਾਓ। ਤੇ ਲਓ ਜੀ, ਲਾਈਏ ਤੜਕਾ ਹੁਣ ਆਪਾਂ। ਆਪਾਂ ਨਾ ਤੁਹਾਨੂੰ ਇੱਕ ਆਲੂ ਮੈਸ਼ ਕਰਨ ਦਾ ਸੌਖਾ ਤਰੀਕਾ ਦੱਸੀਏ। ਸਬਜ਼ੀ ਬਣਾਉਣੀ ਹੋਵੇ ਜਦੋਂ ਵੀ ਤੇ ਟਾਈਮ ਨਾ ਹੋਵੇ, ਆਲੂ ਮੈਂ ਮਤਲਬ ਐਂ ਜੇ ਹੁੰਦਾ ਵੀ ਆਪਾਂ ਨੂੰ ਛਿੱਲਣੇ ਪੈਣਗੇ ਆਲੂ, ਚਾਹੇ ਨਾ ਹੀ ਛਿੱਲੋ, ਪਰ ਮੈਂ ਛਿੱਲ ਲਏ, ਤੁਸੀਂ ਨਹੀਂ ਛਿੱਲਣੇ, ਐਵੇਂ ਅੱਧਾ ਕਰ ਲਓ ਆਲੂ, ਅੱਧਾ ਕਰਕੇ ਬਸ ਜਿਹੜਾ ਹੁੰਦਾ ਆਪਣਾ ਝਾਰਨੀ ਹੁੰਦੀ ਨਾ ਗੁਲਗੁਲਿਆਂ ਵਾਲੀ, ਪੂਰੀਆਂ ਵਾਲੀ, ਇਹਦੇ ਉੱਪਰ ਰੱਖ ਕੇ ਇਹਨੂੰ ਇੱਦਾਂ ਇੱਦਾਂ ਕਰ ਦਿਓ ਤੇ ਨਾਲੇ ਤਾਂ ਛਿੱਲੇ ਜਾਣਗੇ, ਨਾਲੇ ਆਪਾਂ ਨੇ ਆਲੂ ਜਿਹੜੇ ਸਬਜ਼ੀ ਲਈ ਰੈਡੀ ਹੋ ਜਾਣਗੇ। ਆ ਦੇਖੋ, ਬਹੁਤ ਸੌਖਾ ਤਰੀਕਾ ਇਹ। ਆ ਦੇਖੋ, ਤੁਸੀਂ ਕੀ ਕਰਨਾ, ਬਸ ਆਲੂ ਨੂੰ ਚੱਕਣਾ ਗਾ ਤੇ ਕੁਛ ਨਹੀਂ ਕਰਨਾ। ਜੇ ਨਹੀਂ ਛਿੱਲਿਆ ਹੋਇਆ ਤਾਂ ਉਹਨੂੰ ਅੱਧਾ ਕਰ ਲਓ, ਨਹੀਂ ਬਸ ਛਿੱਲਣ ਦੀ ਤਾਂ ਲੋੜ ਹੀ ਨਹੀਂ ਹੈਗੀ। ਛਿਲਕਾ ਸਾਰਾ ਤੁਹਾਡਾ ਉੱਪਰ ਰਹਿ ਜਾਊਗਾ, ਜਿਹੜਾ ਆਲੂ ਉਹ ਨੀਚੇ ਚਲਿਆ ਜਾਊਗਾ ਸਾਰਾ। ਜੇ ਮੇਰੇ ਕੋਲ ਵੀਡੀਓ ਹੋਈ ਪਹਿਲਾਂ, ਮੈਂ ਇੱਕ ਦਿਨ ਆਲੂ ਮਤਲਬ ਬਿਨਾਂ ਛਿੱਲੇ ਉਹ ਕਰੇ ਸੀ, ਤਾਂ ਮੈਂ ਇਹਦੇ ਵਿੱਚ ਐਡ ਕਰ ਦੂੰਗੀ। ਲਓ ਜੀ, ਮਿੰਟਾਂ ਵਿੱਚ ਆਪਣੇ ਆਲੂ ਮੈਸ਼ ਹੋ ਗਏ, ਦੇਖੋ, ਨਾਲੇ ਬਿਲਕੁਲ ਸਬਜ਼ੀ ਦੀ ਤਰ੍ਹਾਂ ਪਰਫੈਕਟ ਮੈਸ਼ ਹੋਏ ਨੇ, ਕੋਈ ਐ ਨਹੀਂ ਵੀ ਜ਼ਿਆਦਾ ਪਤਲੇ ਪੀਸ ਨੇ। ਆ ਦੇਖੋ, ਆ ਦੇਖੋ, ਕੜਾਹੀ ਰੱਖ ਲਈ, ਤੇਲ ਪਾ ਲਿਆ ਤੇ ਆਪਾਂ ਸਾਰਾ ਤਿਆਰ ਕਰ ਲਿਆ ਸਮਾਨ, ਠੀਕ ਆ। ਪਿਆਜ਼, ਹਰੀ ਮਿਰਚ, ਟਮਾਟਰ, ਹਰੇ ਪਿਆਜ਼ ਤੇ ਲਸਣ, ਠੀਕ ਆ ਜੀ। ਆਹ ਹੋ ਗਏ ਆਪਣੇ ਆਲੂ। ਤੇ ਕੋਈ ਵੀ ਸਬਜ਼ੀ ਜੇ ਇਹ ਵੀ ਕੋਈ ਵੀ ਨਾ ਹੋਵੇ ਨਾ, ਕਈ ਵਾਰ ਹਰੇ ਪਿਆਜ਼ ਵੀ ਨਹੀਂ ਹੁੰਦੇ, ਟਮਾਟਰ ਵੀ ਨਹੀਂ ਹੁੰਦੇ, ਤਾਂ ਸਿਰਫ ਪਿਆਜ਼ ਕੱਟੋ ਲੰਮੇ ਲੰਮੇ ਪਿਆਜ਼ ਕੱਟ ਕੇ ਹਰੀ ਮਿਰਚ ਕੱਟੋ, ਲਸਣ ਪਾਉਣਾ ਪਾਓ ਤੇ ਉਹਨੂੰ ਤੜਕਾ ਲਾ ਕੇ ਚੰਗੀ ਤਰ੍ਹਾਂ ਉਹ ਕਰਕੇ ਉਹਦੇ ਵਿੱਚ ਮਲਾਈ ਦਾ ਚਮਚ ਜਿੰਨਾ ਵੀ ਤੁਸੀਂ ਤੁਹਾਡੇ ਕੋਲ ਆ, ਦੋ ਚਾਰ ਚਮਚ ਮਲਾਈ ਪਾਉਣੇ ਪਾਓ ਤੇ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਇਹ ਵੀ ਟੇਸਟੀ ਲੱਗਦੀ, ਮਲਾਈ ਵਾਲੇ ਜਿਹੜੇ ਪਿਆਜ਼ ਹੁੰਦੇ ਨੇ ਬਹੁਤ ਟੇਸਟੀ ਲੱਗਦੇ ਨੇਗੇ, ਤੁਸੀਂ ਉਹ ਵੀ ਇੱਕ ਵਾਰ ਬਣਾ ਕੇ ਦੇਖਿਓ। ਲਓ ਜੀ, ਤੇਲ ਗਰਮ ਹੋ ਗਿਆ ਸੀ, ਇਹਦੇ ਵਿੱਚ ਆਪਾਂ ਪਾ ਦਿੱਤਾ ਜੀਰਾ। ਲਓ ਜੀ, ਹੋ ਗਿਆ ਆਪਣਾ ਜਿਹੜਾ ਤੇਲ ਜੀਰਾ ਕੱਢ ਚੁੱਕੇ ਨੇ, ਇਹਦੇ ਵਿੱਚ ਆਪਾਂ ਲਸਣ ਕਰਤਾ ਐਡ, ਪਿਆਜ਼ ਤੇ ਹਰੀ ਮਿਰਚ। ਲਓ ਜੀ, ਇਹਨੂੰ ਆਪਾਂ ਪਹਿਲਾਂ ਭੁੰਨ ਲੈਣਾ ਚੰਗੀ ਤਰ੍ਹਾਂ। ਲਓ ਜੀ, ਭੁੰਨ ਚੁੱਕੇ ਨੇ ਪਿਆਜ਼ ਤੇ ਲਸਣ, ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਟਮਾਟਰ। ਲਓ ਜੀ, ਜਿੰਨੇ ਟਾਈਮ ਦੇ ਵਿੱਚ ਟਮਾਟਰ ਪੱਕਦੇ ਨੇ ਓਨੇ ਟਾਈਮ ਦੇ ਵਿੱਚ ਬਿਲਕੁਲ ਥੋੜਾ ਜਿਹਾ ਦੋ ਚਾਰ ਰੋਟੀਆਂ ਦਾ ਹੀ ਆਟਾ ਗੁੰਨਣਾ, ਉਹ ਮਸਲ ਦਿੰਨੇ ਆ। ਹਜੇ ਬਹੁਤ ਸਾਰੇ ਕੰਮ ਪਏ ਨੇ। ਪਹਿਲਾਂ ਮੈਨੂੰ ਇਹ ਰੋਟੀ ਟੁੱਕ ਦਾ ਕੰਮ ਖਤਮ ਕੀਤਾ ਜਾਵੇ, ਖਾ ਪੀ ਕੇ ਉਸ ਤੋਂ ਬਾਅਦ ਸਾਰਾ ਜਿਹੜਾ ਕੰਮ ਰਹਿੰਦਾ ਉਹ ਕਰ ਲਵਾਂਗੀ। ਪੈਕ ਵੀ ਲਾਉਣਾ ਹਜੇ, ਮੈਂ ਤਾਂ ਆਪਣੇ ਪੈਕ ਵੀ ਨਹੀਂ ਲਾਇਆ ਕੁਛ ਨਹੀਂ ਕਰੇ। ਸਵੇਰੇ ਤਾਂ ਤਿਆਰ ਹੀ ਮਸਾਂ ਹੋਇਆ ਜਾਂਦਾ, ਕਿਉਂਕਿ ਪਹਿਲਾਂ ਅਸੀਂ ਜਾਵਾਂਗੇ ਚੀਮੇ, ਉੱਥੋਂ ਮੇਰੀ ਨਣਦ ਨੂੰ ਲੈ ਕੇ, ਇੱਕ ਜਣਾ ਸਾਡੇ ਨਾਲ ਇੱਥੋਂ ਜਾਊਗਾ, ਸਾਡੇ ਚਾਚਾ ਜੀ ਦਾ ਬੇਟਾ, ਉਹਨੂੰ ਲੈ ਕੇ ਜਾਵਾਂਗੇ, ਮੇਰੇ ਦਿਓਰ ਨੂੰ।
ਛੋਟਾ ਪੱਤਿਆਂ ਵਰਗਾ। ਲਓ ਜੀ, ਇੱਧਰ ਆਪਣੇ ਲਓ ਜੀ ਟਮਾਟਰ ਆਪਣੇ ਹੋ ਗਏ ਨੇ। ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਰੈੱਡ ਮਿਰਚ, ਹਲਦੀ ਪਾਊਡਰ ਤੇ ਨਮਕ। ਲਓ ਜੀ, ਨਮਕ ਪਾਤਾ, ਬਾਅਦ ਚ ਦੇਖ ਕੇ ਪਾਉਂ, ਘੱਟ ਸੀਗਾ ਮੇਰੇ ਕੋਲ ਇਸ ਟਾਈਮ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਇੱਕ ਦੋ ਮਿੰਟ ਇਹਨੂੰ ਸੇਕ ਲਵਾ ਲਈ, ਫਿਰ ਆਲੂ ਮੈਸ਼ ਕਰ। ਲਓ ਜੀ, ਮਸਾਲਾ ਆਪਣਾ ਤਿਆਰ ਹੈ ਤੇ ਆਪਾਂ ਇਹਦੇ ਵਿੱਚ ਹੁਣ ਕਰ ਦਈਏ ਆਲੂ ਮਿਕਸ। ਨਾਲ ਹੀ ਹਰੇ ਪਿਆਜ਼ ਮਿਕਸ ਕਰ ਦਿੰਦੇ ਹਾਂ। ਪਤਾ ਕੀ ਹੈ, ਮੈਂ ਬਣਾਉਣੇ ਸੀਗੇ ਗ੍ਰੇਵੀ ਵਾਲੇ ਆਲੂ। ਮੈਨੂੰ ਇਹ ਸੀ ਵੀ ਸਨੀ ਆਊਗਾ, ਕਿਉਂਕਿ ਉਹ ਨਾਲ ਖਾਂਦਾ ਜੀ ਚੌਲ। ਉਹ ਸਵੇਰੇ ਤੇ ਸਵੇਰੇ ਸਵੇਰੇ ਇਕੱਲੀ ਰੋਟੀ ਖਾਂਦਾ, ਸ਼ਾਮ ਨੂੰ ਤੇ ਦੁਪਹਿਰੇ ਉਹ ਜਿਵੇਂ ਤੁਹਾਨੂੰ ਤੁਹਾਨੂੰ ਪਹਿਲਾਂ ਵੀ ਦੱਸਿਆ ਉਹ ਚੌਲ ਖਾਂਦਾ ਹੁੰਦਾ। ਤਾਂ ਕਰਕੇ ਮੈਨੂੰ ਇਹ ਸੀ ਗ੍ਰੇਵੀ ਵਾਲੇ ਆਲੂ ਬਣਾਉਂਗੀ ਹਨਾ, ਪਰ ਉਹ ਨਹੀਂ ਆਇਆ। ਫਿਰ ਸਾਨੂੰ ਦੋ ਜਣਿਆਂ ਲਈ ਗ੍ਰੇਵੀ ਵਾਲੇ ਜ਼ਿਆਦਾ ਹੋ ਜਾਣੇ ਸੀਗੇ। ਹੁਣ ਵੀ ਇਹ ਜ਼ਿਆਦਾ ਹੀ ਨੇ। ਚਲੋ ਇਹ ਵੀ ਸੁੱਕੀ ਸਬਜ਼ੀ ਫਰਿੱਜ ਦੇ ਵਿੱਚ ਰਹੂਗੀ ਹਨਾ, ਜੇ ਕੱਲ੍ਹ ਨੂੰ ਸ਼ਾਮ ਤੱਕ ਵੀ ਕਿਸੇ ਨੂੰ ਵੀ ਜ਼ਰੂਰਤ ਪੈਂਦੀ, ਘਰ ਦਾ ਮੈਂਬਰ ਕੋਈ ਵੀ ਆਉਂਦਾ ਤਾਂ ਇਹਨੂੰ ਖਾ ਸਕਦੇ ਆ ਹਨਾ। ਤਾਂ ਕਰਕੇ ਇਹ ਹੋ ਗਿਆ। ਵੈਸੇ ਤਾਂ ਇਹ ਜਿਹੜੇ ਆਹ ਪਿਆਜ਼ ਹੁੰਦੇ ਨੇ, ਤੁਸੀਂ ਇਹਦੇ ਵਿੱਚ ਲੰਮੇ ਕੱਟ ਕੇ ਆਲੂ ਪਾਇਓ ਕੱਚੇ, ਉਹ ਟੇਸਟੀ ਬਹੁਤ ਬਣਦੇ ਆ। ਪਰ ਅੱਜ ਆਪਣਾ ਨਾਲ ਇਹ ਸਬਜ਼ੀ ਬਹੁਤ ਟੇਸਟੀ ਬਣੂਗੀ। ਲੋ ਜੀ, ਸਬਜ਼ੀ ਵੀ ਬਣ ਕੇ ਤਿਆਰ ਹੋ ਗਈ ਤੇ ਸਬਜ਼ੀ ਬਹੁਤ ਟੇਸਟੀ ਬਣੀ ਹੈ। ਤੇ ਆਪਾਂ ਰੋਟੀ ਜਿਹੜੀ ਬਣਾ ਲਈ ਹੈ ਜੀ, ਠੀਕ ਹੈ ਜੀ। ਕਲੇਰ ਸਾਹਿਬ ਲਈ ਪਲੇਟ ਲੱਗ ਚੁੱਕੀ ਹੈਗੀ। ਤੇ ਲਓ ਜੀ, ਉਸ ਤੋਂ ਬਾਅਦ ਇਹ ਅਗਲਾ ਦਿਨ ਹੋ ਗਿਆ। ਸਵੇਰ ਦਾ ਟਾਈਮ ਹੈਗਾ, ਸਵੇਰੇ ਦਾ ਪਤਾ ਨਹੀਂ ਟਾਈਮ ਕਿੰਨਾ, ਮੇਰੇ ਯਾਦ ਨਹੀਂ, ਸ਼ਾਇਦ ਮੈਂ ਸਾਢੇ ਚਾਰ ਪਤਾ ਨਹੀਂ ਐਵੇਂ ਉੱਠੀ ਸੀਗੀ, ਪਤਾ ਨਹੀਂ ਸਵਾ ਚਾਰ। ਉਸ ਤੋਂ ਬਾਅਦ, ਇਸ ਤੋਂ ਪਹਿਲਾਂ ਮੈਂ ਕਾਫੀ ਕੰਮ ਜਿਹੜੇ ਖਤਮ ਕਰਤੇ ਸੀਗੇ ਘਰ ਦੇ। ਇੱਥੇ ਜੋ ਵੀ ਕੱਪੜੇ ਸੀਗੇ ਤੈਅ ਕਰ ਰਹੀ ਸੀਗੀ ਕੱਲ੍ਹ ਵਾਲੇ ਧੋਤੇ ਹੋਏ, ਤੇ ਨਾਲ ਹੀ ਬੈਗ ਪੈਕ ਹੋ ਰਿਹਾ ਸੀ, ਕਿਉਂਕਿ ਰਾਤ ਲੇਟ ਹੋ ਗਈ ਜੀ, ਕੋਈ ਕੰਮ ਵੀ ਨਹੀਂ ਹੋਇਆ ਹੈਗਾ। ਚਲੋ ਜੀ, ਉਸ ਤੋਂ ਬਾਅਦ ਕੰਮ ਧੰਦੇ ਕਰਨ ਤੋਂ ਬਾਅਦ ਮੈਂ ਇੱਥੇ ਹੇਅਰ ਵਾਸ਼ ਤਾਂ ਕਰ ਲਿਆ ਸੀ ਇੱਕ ਵਾਰ ਇੱਦਾਂ ਹੀ, ਤੇ ਨਹਾਉਣਾ ਬਾਕੀ ਸੀਗਾ, ਤੇ ਇੱਥੇ ਲਗਾ ਰਹੀ ਸੀ ਮੈਂ ਪੈਕ।
ਲਓ ਜੀ, ਜਿਹੜਾ ਇਹ ਵਾਲਾ ਪੈਕ ਆ ਨਾ, ਜਦੋਂ ਤੁਸੀਂ ਕਿਤੇ ਵੀ ਜਾਣਾ, ਜਿਹੜਾ ਆਪਾਂ ਬਣਾਇਆ ਸੀ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਪਪੀਤੇ ਵਾਲਾ, ਪਪੀਤਾ ਪਪੀਤੇ ਦੇ ਬੀਜ ਸੀਗੇ ਤੇ ਚੌਲਾਂ ਦਾ ਆਟਾ ਹਨਾ, ਤੇ ਜਿਹੜਾ ਇਹ ਆਪਾਂ ਪੈਕ ਬਣਾ ਕੇ ਰੱਖਿਆ ਸੀ ਇੱਕ ਵੀਕ ਲਈ, ਤੇ ਇਹਨੂੰ ਜਦੋਂ ਵੀ ਤੁਸੀਂ ਕਿਤੇ ਜਾਣਾਗਾ ਹਨਾ, ਤਿਆਰ ਹੋਣ ਤੋਂ ਮਤਲਬ ਨਹਾਉਣ ਤੋਂ ਅੱਧਾ ਘੰਟਾ ਜਾਂ ਘੰਟਾ ਪਹਿਲਾਂ ਲਾ ਲਓ, ਠੀਕ ਆ ਜੀ। ਬਹੁਤ ਵਧੀਆ ਪੈਕ ਆ ਇਹ, ਪੈਕ ਕਹਿ ਲਓ ਮਾਸਕ ਕਹਿ ਲਓ ਹਨਾ, ਤੇ ਕੋਈ ਗੱਲ ਆ ਜੀ, ਸਕਰਬ ਦੀ ਤਰ੍ਹਾਂ ਵੀ ਕੰਮ ਕਰਦਾ, ਕਿਉਂਕਿ ਆਪਾਂ ਜਿਹੜੇ ਦੇ ਵਿੱਚੋਂ ਬੀਜ ਪਾਏ ਨੇ ਉਹ ਥੋੜ੍ਹੇ ਜਿਹੇ ਦਾਣੇਦਾਰ ਜਿਹੇ ਰਹਿੰਦੇ ਨੇਗੇ। ਤੇ ਲਓ ਜੀ, ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਮਸਾਜ ਤਾਂ ਆਪਾਂ ਕਰਨੀ ਨਹੀਂ, ਬਸ ਇਦਾਂ ਹੀ ਲਾ ਕੇ ਆਪਾਂ ਪੰਦਰਾਂ ਵੀਹ ਮਿੰਟ ਲਈ ਛੱਡ ਦਾਂਗੇ। ਉਸ ਤੋਂ ਬਾਅਦ ਫਿਰ ਮੈਂ ਹੇਅਰ ਵਾਸ਼ ਤਾਂ ਮੈਂ ਆਪਣਾ ਕਰ ਲਿਆ ਸੀਗਾ, ਤੇ ਕਿਉਂਕਿ ਥੋੜ੍ਹਾ ਜਿਹਾ ਕਲਰ ਲਾਇਆ ਸੀਗਾ, ਲਾਈਟ ਬਿਲਕੁਲ ਹਲਕਾ ਜਿਹਾ ਲਾਇਆ ਸੀ, ਜ਼ਿਆਦਾ ਨਹੀਂ, ਪੰਜ ਕੁ ਮਿੰਟ ਰੱਖਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਫੇਸ ਵਾਸ਼ ਕਰਕੇ ਕੱਪੜੇ ਚੇਂਜ ਕਰਕੇ ਤਿਆਰ ਹੋ ਜਾਊਂਗੀ, ਠੀਕ ਹੈ ਜੀ।
ਲਓ ਜੀ, ਇੱਧਰ ਕਲੇਰ ਸਾਹਿਬ ਵੀ ਤਿਆਰ ਹੋਣ ਲੱਗ ਗਏ, ਬਾਕੀ ਤਿਆਰ ਹੋ ਗਏ ਸੀ, ਪੱਗ ਬੰਨ੍ਹ ਰਹੇ ਸੀਗੇ।
ਦੁਪੱਟਾ ਲੈ ਕੇ ਦੇਖਦੇ ਹਾਂ ਪਹਿਲਾਂ ਕਿਹੜਾ ਸੋਹਣਾ ਲੱਗੂ। ਆਹ ਲਵਾਂ ਕਾ ਆਹ ਆਹੀ ਲੈਣਾ ਪਊ ਮੈਨੂੰ ਲੱਗਦਾ। ਹਾਂ, ਇਹੀ ਚਲ ਸੋਹਣਾ ਲੱਗੂਗਾ। ਚਲੋ ਕਿਸੇ ਹੋਰ ਸੂਟ ਨਾਲ ਉਹ ਕਰ ਲਾਂਗੇ। ਲਓ ਜੀ, ਸੂਟ ਪਾ ਲਿਆ ਵਾਲਾ ਤੇ ਬਸ ਤਿਆਰ ਹੋ ਜੀ। ਲਓ ਜੀ, ਮੈਂ ਵੀ ਇੱਥੇ ਤਿਆਰ ਹੋਣ ਲੱਗ ਗਈ ਸੀਗੀ। ਸੂਟ ਮੈਂ ਪਾ ਲਿਆ ਸੀ ਤੇ ਬਹੁਤ ਸੋਹਣਾ ਲੱਗਿਆ ਮੈਨੂੰ ਸੂਟ, ਕਲਰ ਬਹੁਤ ਸੋਹਣਾ ਸੀ ਗਰਮੀਆਂ ਵਾਲਾ, ਲਾਈਟ ਵੇਟ ਜਿਹਾ ਪਿਸਤਾ ਕਲਰ ਹੈਗਾ ਇਹ, ਬਹੁਤ ਸੋਹਣਾ ਲੱਗਿਆ ਮੈਨੂੰ। ਤੇ ਲਓ ਜੀ, ਨਾਲ ਜਿਹੜੇ ਲਿਆ ਕੇ ਦਿੱਤੇ ਸੀ ਬੱਚਿਆਂ ਨੇ ਸਲੀਪਰ, ਉਹ ਵਾਲੇ ਪਾ ਲਏ। ਤੇ ਬਸ ਇੱਥੇ ਸਿਰ ਵਾਹੁਣਾ ਰਹਿ ਗਿਆ ਤੇ ਹਲਕਾ ਜਿਹਾ ਕਰਾਂਗੇ ਮੇਕਅਪ, ਕਿਉਂਕਿ ਗਰਮੀ ਬਹੁਤ ਜ਼ਿਆਦਾ ਗੀ। ਵੈਸੇ ਮੇਰਾ ਹਲਕਾ ਹੀ ਹੁੰਦਾ, ਇਕੱਲੀ ਲਿਪਸਟਿਕ ਵਗੈਰਾ ਹੀ ਲਗਾਉਂਗੀ, ਕੋਈ ਕਰੀਮ ਨਹੀਂ, ਕੁਛ ਨਹੀਂ, ਕੋਈ ਫਾਊਂਡੇਸ਼ਨ ਨਹੀਂ, ਕੁਛ ਨਹੀਂ ਲਾਉਂਦੀ ਮੈਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਜੀ। ਫਿਰ ਉਹ ਨਾ ਮੇਕਅਪ ਜਿਹੜਾ ਸਿੰਪਲ ਜਿਹਾ ਹੀ ਠੀਕ ਰਹਿੰਦਾ ਗਰਮੀ ਦੇ ਵਿੱਚ। ਜੇਕਰ ਆਪਾਂ ਜ਼ਿਆਦਾ ਮੇਕਅਪ ਕਰਦੇ ਹਾਂ ਤਾਂ ਉਹ ਨਾ ਫਿਰ ਹੁੰਦਾ ਗਾ ਚਮਕਦਾ ਜਿਹਾ ਰਹਿੰਦਾ ਗਾ, ਤਾਂ ਕਰਕੇ ਮੈਂ ਘੱਟ ਹੀ ਕਰਦੀ ਮੇਕਅਪ।
ਠੀਕ ਆ ਜੀ।
ਚੱਲ ਪਾਰਸਲ ਫਰਿੱਜ ਤੇ ਪਏ ਨੇ ਦੋਨੇ। ਪਰ ਮਾੜਾ ਨਾ ਚੱਕਣੀ ਸੀ ਸੱਚਾ। ਬੈਗ ਵੀ ਧਰਨਾ ਆ, ਬੈਗ ਵੀ ਰੱਖ ਲਓ। ਲਓ ਜੀ, ਤਿਆਰ ਹੋ ਗਏ ਜੀ, ਤਿਆਰ ਅਸੀਂ ਹੋ ਗਏ ਤੇ ਠੀਕ ਆ ਜੀ, ਤੇ ਘਰੋਂ ਨਿਕਲਣ ਲੱਗੇ ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਆ। ਤੇ ਹੁਣ ਆਪਾਂ ਕੱਲ ਨੂੰ ਤੁਹਾਨੂੰ ਭੋਗ ਵਾਲੇ ਬਲੌਗ ਦੇ ਨਾਲ ਮਿਲਦੇ ਆ, ਠੀਕ ਆ ਜੀ। ਤੇ ਤਦ ਤੱਕ ਦੇ ਲਈ sat sri akal ਜੀ, ਹੱਸਦੇ ਰਹੋ, ਵਸਦੇ ਰਹੋ, ਬਾਏ ਬਾਏ, ਟੇਕ ਕੇਅਰ।